ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਕਿਸਾਨ ਵੀਰੋ, ਅੱਜ ਤੁਹਾਨੂੰ ਦੋ ਜਰਸੀਆਂ ਦਿਖਾਵਾਂਗੇ ਪਿਓਰ ਪੰਜਾਬ ਵਾਲੀਆਂ। ਇੱਕ ਪਹਿਲਾ ਸੂਆ, ਟੌਪ ਦੀ ਵੈੜ, ਦੋ ਦੰਦ ਮੂੰਹੋਂ। ਤੇ ਜਿਹੜੇ ਬਾਈ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਵੀਰੋ, ਆਪਣਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਆਪਣੀ ਜਿਹੜੀ ਵੀ ਆਉਣ ਵਾਲੀ ਵੀਡੀਓ ਹੁੰਦੀ ਆ, ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਕੁਆਲਿਟੀ ਤੁਹਾਡੀ ਅੱਖਾਂ ਦੇ ਸਾਹਮਣੇ ਆ। ਜਿਹੜਾ ਇੱਥੋਂ ਦਾ ਐਡਰੈਸ ਆ ਵੀਰੋ, ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ, ਨਕੋਦਰ ਤੋਂ ਬਾਈਓ ਕਰਪੂਸਾ ਰੋਡ ਤੇ ਪਿੰਡ ਆਉਂਦਾ ਆ। ਸ਼ਾਹਕੋਟ ਵੀ ਲਾਗੇ ਹੀ ਰਹਿ ਜਾਂਦਾ ਆ। ਤੇ ਜਿਹੜਾ ਮੋਬਾਈਲ ਨੰਬਰ ਆ 9872303376, 9872303376। ਜਿਹੜਾ ਦੂਸਰਾ ਮੋਬਾਈਲ ਨੰਬਰ ਆ 99680 67936, ਉਹ ਵੀ ਨੀਚੇ ਸਕਰੀਨ ਤੇ ਆ ਰਿਹਾ ਆ। ਤੇ ਅੱਜ ਕਰਦੇ ਆ ਵੀਡੀਓ ਵਿੱਚ ਸ਼ੁਰੂਆਤ, ਵੀਡੀਓ ਦੀ ਸ਼ੁਰੂਆਤ। ਸ਼ੁਰੂਆਤ ਆਪਾਂ ਕਰਾਂਗੇ ਇਸ ਵੱਛੀ ਤੋਂ। ਇਹ ਪਹਿਲੇ ਸੂਏ ਸੂਣੀ ਆ, ਮੂੰਹੋਂ ਦੋ ਦੰਦ, ਪਿਓਰ ਓਰੀਜਨਲ ਫਾਰਮ ਵਾਲੀ ਵੈੜ ਆ। ਬਾਈ, ਇਹਨੂੰ ਖੋਲ੍ਹ ਕੇ ਤੋਰ ਕੇ ਦਿਖਾਵੀਂ ਵੈੜ ਨੂੰ, ਚਲਾ ਕੇ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਵੀਰੋ ਮੁੱਲ ਆ ਵੈੜੀਆਂ ਦੇ, ਫੋਨ ਤੇ ਰਹਿਣਗੇ। ਜਿਹੜਾ ਵੀ ਬਾਈ ਜਿਹੜੀ ਵੀ ਵੱਛੀ ਲੈਣ ਦਾ ਚਾਹਵਾਨ ਆ, ਕੰਟੈਕਟ ਕਰ ਸਕਦਾ ਆ। ਦੂਸਰੀ ਵੈੜ ਵੀ ਇਹਦੇ ਤਰ੍ਹਾਂ ਬਣੂਗੀ ਜੋ ਬੱਚਾ ਦੇਣ ਦੇ ਤੇ ਰੈਡੀ ਹੋਊਗੀ। ਇਹ ਵੈੜ ਤਿਆਰ ਆ, ਪੂਰੀ ਇੰਡੀਆ ਦੇ ਵਿੱਚ ਡਿਲੀਵਰੀ ਅਵੇਲੇਬਲ ਆ। ਦੇਖੋ ਕੁਆਲਿਟੀ ਵੈੜ ਦੀ, ਚਾਲਦਾਰ, ਇਹ ਤੋਂ ਕੰਪੈਕਟ ਅਡਰ ਆ ਤੇ ਪੂਰਾ ਬਾਇਓ ਡਾਟਾ ਮਿਲ ਜੂਗਾ। ਦੁੱਧ ਵਾਲੇ ਅੰਗ ਆ ਵੈੜ ਦੇ ਪੂਰੇ। ਬਰੀਡ ਤੇ ਬਾਈ ਉਹ ਪਿਓਰ ਜਰਸੀ ਆ। ਪੂਰਾ ਪੰਜਾਬ ਘੁੰਮ ਲਿਓ, ਉਹੋ ਜਿਹੀ ਜਰਸੀ ਨਹੀਂ ਮਿਲਣੀ ਪਹਿਲੇ ਸੂਏ। ਬਾਈ ਬੰਨ੍ਹ ਦੀਂ ਇਹਨੂੰ ਇੱਥੇ, ਇੱਥੇ ਬੰਨ੍ਹ ਦੀਂ, ਦੂਜੀ ਵੈੜ ਖੋਲ੍ਹ ਕੇ ਦਿਖਾਈ ਜਾਵੇ। ਤੇ ਹੁਣ ਚੱਲਦੇ ਆਂ ਦੂਸਰੀ ਵੈੜ ਦੇ ਕੋਲ। ਇਹ ਵੀ ਵੀਰੋ ਦੂਜਾ ਸੂਆ ਸੂਣੀ ਆ। ਬਾਡੀ ਸਟਰਕਚਰ ਬਹੁਤ ਪਿਆਰਾ ਵੈੜ ਦਾ। ਅਡਰ ਤੁਸੀਂ ਦੇਖ ਲਓ, ਅਡਰ ਇਹਦਾ ਵੀ ਉਹਦੀ ਤਰ੍ਹਾਂ ਬਣੂਗਾ ਜਦੋਂ ਇਹ ਵੈੜ ਤਿਆਰ ਹੋਊਗੀ ਪੂਰੀ ਆਪਣੇ ਦਿਨਾਂ ਤੇ। ਹੱਲੇ ਲਗਭਗ ਇਹਦੇ 20 ਤੋਂ 25 ਦਿਨ ਪਏ ਆ ਬੱਚਾ ਦੇਣ ਦੇ ਵਿੱਚ। ਦੁੱਧ ਇਹ ਵੀ ਵੀਰੋ 30 ਤੋਂ ਪਲੱਸ ਚੱਲੂਗੀ। ਉਹ ਵੈੜ ਪਹਿਲੇ ਸੂਏ 30 ਕਰੀਬ ਦੁੱਧ ਚਵਾਊਗੀ। ਕੱਢ ਦੀਂ ਬਾਈ ਲੰਮੀ ਥੋੜ੍ਹੀ ਵੈੜ, ਬਾਈ ਤੋਰ ਦੀਂ ਥੋੜ੍ਹੀ ਲੰਮੀ ਹੋਰ ਵੱਛੀ। ਦੇਖੋ ਬਾਈ ਚਾਲਦਾਰ, ਇਹਨੂੰ ਖਿੱਚ ਦੀਂ ਬਾਈ। ਧੰਨਵਾਦ ਤੁਹਾਡੇ ਸਾਰੇ ਕਿਸਾਨ ਵੀਰਾਂ ਦਾ ਵੀਡੀਓ ਨੂੰ ਪੂਰਾ ਦੇਖਣ ਲਈ। Thank you.